ਇਹ ਪੁਲ ਆ, ਇਹ ਪੁਲ ਪਾਰ
ਆਹ ਪੁਲ ਜਿਹੜਾ ਨਵਾਂ ਬਣਿਆ ਹੁਣ, ਪੁਰਾਣਾ ਪੁਲ ਉਹ ਪਰਾਂ ਸੀ, ਉਹ ਪਿਛਲੇ ਸਾਲ ਟੁੱਟ ਗਿਆ ਸੀ ਮਾਰਚ ਵਿੱਚ। ਇਸ ਸਾਲ ਸ਼ਾਇਦ ਮਾਰਚ ਵਿੱਚ ਟੁੱਟਾ ਸੀ ਉਹ। ਉਸ ਤੋਂ ਬਾਅਦ ਆ ਨਵਾਂ ਪੁਲ ਬਣਿਆ ਹੈ
ਆਪਾਂ ਪਿਛਲੇ ਜਦੋਂ ਆਏ ਸੀ ਉਦੋਂ ਤੁਹਾਨੂੰ ਤੇ ਹੈਗੇ ਆ, ਬਾਕੀ ਹੋਰ ਤੁਹਾਨੂੰ ਪਤਾ ਨਹੀਂ।
ਤੇ ਥੱਲੇ ਵਹਿੰਦੀ ਨਦੀ ਅਲਕਨੰਦਾ। ਅੱਗੇ ਮੌਸਮ ਖਰਾਬ ਹੋਣ ਡਿਆ, ਮਾੜੀ ਮਾੜੀ ਬੂੰਦਾਬਾਂਦੀ ਜੀ ਹੈਗੀ ਏ। ਦੇਖਦੇ ਹਾਂ ਹੁਣ ਅੱਗੇ ਕੀ ਹੋਏਗਾ। ਉਹ ਉੱਪਰੋਂ ਗੱਡੀ ਮਿਲੇਗੀ, ਗੱਡੀ 'ਚ ਬਹਿ ਕੇ ਚਾਰ ਪੰਜ ਕਿਲੋਮੀਟਰ ਦਾ ਸਫ਼ਰ ਕੱਢਾਂਗੇ, ਉਸ ਤੋਂ ਬਾਅਦ ਪੈਦਲ ਯਾਤਰਾ ਸ਼ੁਰੂ।
ਇਹ ਪੁਲ ਪਾਰ ਕਰਕੇ ਤੇ ਆਪਣੇ ਕਿੱਥੇ ਜਾਣੀ ਗੱਡੀ ਨੂੰ ਮਾੜੀ ਮਾੜੀ ਕਣਕ ਪੈਣ ਲੱਗ ਪਈ। ਇਹ ਚੜਾਈ ਹੈ।
ਲਓ ਜੀ, ਚੜ੍ਹਾਈ ਸ਼ੁਰੂ ਹੋ ਗਈ ਆਪਣੀ ਤਾਂ।
ਚਲੋ ਅੱਗੇ ਆਪਣੇ ਵੀ ਸੋਚ ਸੀ, ਅੱਗੇ cycle ਰੇੜਨਾ ਪੈਂਦਾ, ਹੁਣ cycle ਤਾਂ ਨਹੀਂ ਰੇੜਨਾ ਪਊਗਾ, ਆਪ ਹੀ ਰੇੜਨਾ ਪੈਣਾ ਆਪਾਂ ਨੂੰ।
ਇੱਧਰ ਵਲੋਗਿੰਗ ਚੱਲਣ ਡਈ ਜੋਰਾਂ ਸ਼ੋਰਾਂ ਦੇ, ਕਮੈਂਟਰੀ। ਇਹ ਢਿੱਲ ਕਰਨ ਕਰਨ ਲੱਗਾ ਸੀ, ਕਹਿੰਦਾ ਅੱਜ ਨਹੀਂ ਜਾਂਦੇ ਕੱਲ ਨੂੰ ਜਾਵਾਂਗੇ, ਇਹ ਪੱਟ ਪੀੜ ਹੁੰਦੇ ਨੇ। ਮੈਂ ਨਹੀਂ ਅੱਜ ਹੀ ਜਾਣਾ।
ਇਹ ਵਲੌਗਰ ਨੂੰ ਵਲੌਗਰ ਟੱਕਰਿਆ ਹੈ।
ਆ ਮੈਂ ਅੱਜ ਹੀ ਜਾਣਾ, ਕੱਲ ਨੂੰ ਨਹੀਂ।
ਚਲੋ ਜੀ, ਓਹੋ, ਬੈਗ ਦੀਆਂ ਤਰੀਆਂ ਕੱਢ।
ਉਹ ਕੋਈ ਸੰਗਤ ਹੋਰ ਆਉਂਦੀ ਵੀ ਥੱਲਿਓਂ। ਵੀਹ ਕੁ ਮਿੰਟ ਹੋਰ ਨੇ, ਵੀਹਾਂ ਮਿੰਟਾਂ ਬਾਅਦ ਇਹਨਾਂ ਨੇ ਸੰਗਤ ਦਾ ਜਾਣਾ ਬੰਦ ਕਰ ਦੇਣਾ, ਦੋ ਕੁ ਵਜੇ ਤੱਕ ਜਾਣ ਦਿੰਦੇ ਨੇ। ਸਤਿ ਸ੍ਰੀ ਅਕਾਲ। ਤੁਸੀਂ ਕਿੱਥੋਂ ਆਏ ਜੇ ਪੰਜਾਬੋਂ?
ਫਰੀਦਾਬਾਦ ਤੋਂ ਵੀਰ ਜੀ।
ਅੱਛਾ, ਹਰਿਆਣੇ ਤੋਂ, ਹਰਿਆਣਾ ਫਰੀਦਾਬਾਦ।
ਹਾਂਜੀ ਹਾਂਜੀ, ਹਰਿਆਣਾ।
ਤੇ ਤੁਸੀਂ ਭਾਜੀ?
ਦਿੱਲੀੋਂ ਭਾਜੀ।
ਦਿੱਲੀ ਤੋਂ। ਤੇ ਤੁਸੀਂ?
ਦਿੱਲੀ। ਦਿੱਲੀ।
ਦਿੱਲੀ। ਬਸ ਠੀਕ ਆ, ਅੱਜ ਤੇ ਦਿੱਲੀ ਤੇ ਹਰਿਆਣੇ ਵਾਲੇ ਆਪਣੇ ਆੜੀ ਬਣ ਗਏ ਹੈ।
ਆਪ ਕਿਹੜੀ ਜਗ੍ਹਾ ਤੋਂ?
ਅਸੀਂ ਪੰਜਾਬ, ਡਿਸਟ੍ਰਿਕਟ ਪਟਿਆਲਾ।
ਪਟਿਆਲਾ।
ਆਹ ਬਾਪੂ ਜੀ ਆਪਣੀ ਭੈਣ ਨਾਲ ਗੱਲ ਕਰ ਰਹੇ ਨੇ। ਉਹ ਉੱਨੀ ਸੌ ਸਤਾਨਵੇਂ ਚ ਜਦੋਂ ਪਾਤੜਾਂ ਬਲਾਕ ਬਣਿਆ ਸੀ, ਉੱਥੇ ਸੀ ਡੀ ਪੀ ਓ ਆਫਿਸ ਵਿੱਚ ਰਹੇ ਨੇ ਤੇ ਉਹ ਆਪਣੇ ਸਾਰੇ ਇਹਨਾਂ ਪਿੰਡਾਂ ਨੂੰ ਜਾਣਦੇ ਨੇ, ਗਲੋਲੀ, ਸ਼ੇਰਗੜ੍ਹ ਨੂੰ।
ਹਾਂਜੀ ਹਾਂਜੀ।
ਬਾਕੀ ਹੁਣ ਯਾਤਰਾ ਦੇ ਆਖਰੀ ਦਿਨ ਚੱਲਦੇ ਪਏ ਨੇ ਤੇ ਆਹ ਖੱਚਰਾਂ ਉੱਪਰੋਂ ਵਾਪਸ ਆ ਗਈਆਂ। ਇਹਨਾਂ ਦਾ ਹੁਣ ਸੀਜ਼ਨ ਖਤਮ ਹੋ ਗਿਆ। ਅਗਾਂਹ ਪੱਚੀ ਮਈ ਨੂੰ ਫਿਰ ਦੁਬਾਰਾ ਜਦੋਂ hemkuntsahib ਖੁੱਲ੍ਹੇਗਾ ਤੇ ਫਿਰ ਉੱਪਰ ਲੈ ਕੇ ਜਾਣਗੇ ਇਹਨਾਂ ਨੂੰ। ਤਾਂ ਇੱਥੇ ਗੱਡੀਆਂ ਖੜੀਆਂ ਨੇ, ਇਹ ਮੇਰੇ ਖਿਆਲ ਪੰਜਾਹ ਕੁ ਰੁਪਏ ਲੈਂਦੇ ਨੇ ਤੇ ਚਾਰ ਪੰਜ ਕਿਲੋਮੀਟਰ ਅੱਗੇ ਤੱਕ ਛੱਡ ਆਉਂਦੇ ਨੇ। ਇਹਦੇ ਨਾਲ ਸਫ਼ਰ ਥੋੜ੍ਹਾ ਜਿਹਾ ਆਸਾਨ ਹੋ ਜਾਂਦਾ। ਗੱਡੀ 'ਚ ਬਹਿ ਗਈਆਂ ਸਾਰੀਆਂ ਸੰਗਤਾਂ।
ਤੇ ਸਾਰਿਆਂ ਨੇ ਆਪੋ ਆਪਣੀਆਂ ਸੀਟਾਂ ਲਈਆਂ ਮੱਲ। ਤੇ ਅੱਧੇ ਕੁ ਸਿੰਘ ਅਜੇ ਬਾਹਰ ਖੜੇ ਆ ਤੇ ਭਰ ਭਰ ਤੁੰਨ ਤੁੰਨ ਕੇ ਗੱਡੀ ਲਿਜਾਣੀ ਆ। ਤੇ ਇਹ ਆਪਣੇ kanwalshergarh ਜੀ ਪਹਿਲੇ ਸੀਟ ਮੱਲ ਕੇ ਬੈਠੇ ਆ ਤੇ ਆ ਪਿੱਛੇ ਸਾਰੀ ਸੰਗਤ ਬੈਠੀ ਆ ਆਪਣੀ। ਤੇ ਆ ਜਾਂਗੇ ਪੂਰੇ ਵੀਰ ਆਪਾਂ ਸਾਰੇ?
ਆ ਜਾਂਗੇ, ਆ ਜਾਂਗੇ ਜੀ।
ਨਹੀਂ ਤੇ ਬਹਿ ਜਾਂਗੇ ਝੋਲੀਆਂ ਝਾਲੀਆਂ 'ਚ।
ਅਰੇ ਆ ਜਾਣਗੇ ਭਾਜੀ, ਆ ਜਾਣਗੇ, ਇਕੱਠੇ ਆ
ਨਹੀਂ, ਡਰਾਈਵਰ ਨੂੰ ਛੱਡ।
ਆ। ਮਾਰਸ਼ਲ ਗੱਡੀਆਂ ਵਧੀਆ ਹੋ ਗਿਆ ਉਦਾਂ।
ਲਓ ਜੀ, ਗੱਡੀ ਤੋਰਤੀ ਆ, ਲੈ ਗਏ ਘਰਾਂ ਦਾ ਨਾਂ।
ਕਾਗਜ਼ में जाके कागज है इसके, कागज है मैं पहाड़ की रानी है ये तो।
तो वो का हाँ, ये वाली।
ये और सोमो पहाड़ की रानी है हमारे तो।
हाँ, सुमो। सुमो पहले पंजाब में रानी थी, पहले पंजाब की रानी होती थी।
ਸਮਾਂ ਹੋ ਗਿਆ ਜੀ ਦੋ ਵੱਜ ਕੇ ਚੌਦਾਂ ਮਿੰਟ ਤੇ ਅਸੀਂ ਪੁਲਨਾ ਪਿੰਡ ਵਿੱਚ ਪਹੁੰਚ ਗਏ। ਆਹ ਸਾਹਮਣੇ ਪੁਲਨਾ ਪਿੰਡ ਤੇ ਇੱਥੋਂ ਤੱਕ ਗੱਡੀ ਆਉਂਦੀ ਏ, ਇੱਥੋਂ ਬਾਅਦ ਪੈਦਲ ਯਾਤਰਾ ਸ਼ੁਰੂ ਹੋ ਜਾਂਦੀ ਏ। ਤੇ ਇੱਧਰਲੇ ਪਾਸੇ ਇਸ ਕਮਰੇ ਵਿੱਚ ਹੁੰਦੀ ਏ ਐਂਟਰੀ ਸਾਰਿਆਂ ਦੀ।
ਹਾਂਜੀ, ਦੋ ਤਰੀਕ।
ਐਂਟਰੀ ਕਰਵਾ ਕੇ ਫਿਰ ਸੰਗਤਾਂ ਇੱਥੋਂ ਅੱਗੇ ਜਾਂਦੀਆਂ ਨੇ। ਆਹ ਸਾਰਾ ਜਥਾ ਆਪਣਾ, ਕੁੱਲ ਗਿਆਰਾਂ ਮੈਂਬਰ ਨੇ ਆਪਣੇ ਇਸ ਜਥੇ 'ਚ, ਜਿਹੜੇ ਉੱਥੋਂ ਇਸ ਆਹ ਸਾਹਮਣੇ ਗੱਡੀ ਜਿਹੜੀ ਖੜ੍ਹੀ ਹੈ ਇਹ 'ਚ ਬਹਿ ਕੇ ਆਏ ਨੇ
ਜਿਹੜੇ ਉਹ ਵਾਲਾ ਜੰਗਲ ਚੜਦਾ ਹੁੰਦਾ ਸੀ।
ਤੇ ਇਸ ਤੋਂ ਅੱਗੇ ਸਾਰੇ ਜਣੇ ਇੱਥੋਂ ਪੈਦਲ ਜਾਣਗੇ।
ਮੈਂ ਕਿਹਾ ਮਹਾਰਾਜ ਜਾਣਾ ਆਣਾ ਜ਼ਰੂਰ ਹੈ, ਤੁਹਾਡੀ ਮਰਜ਼ੀ, ਜਿਵੇਂ ਮਰਜ਼ੀ ਲੈ ਜਾਣਾ, ਚਾਹੇ ਬੁਖਾਰ ਚੜਾ ਕੇ ਲੈ ਜਾਓ, ਚਾਹੇ ਥਕਾ ਕੇ ਲੈ ਜਾਓ, ਚਾਹੇ ਗੱਡੀ ਨੂੰ ਧੱਕਾ ਮਾਰ ਮਾਰ ਕੇ ਲੈ ਜਾਓ, ਆਣਾ ਜ਼ਰੂਰ ਹੈ ਮਹਾਰਾਜ। ਭਾਜੀ ਇਹ ਲਾਲਸਾ।
ਜਦੋਂ ਚੜ੍ਹਾਈ ਚੜ੍ਹਨੀ ਹੋਵੇ ਨਾ, ਉਦੋਂ ਪਲਾਂਘਾਂ ਛੋਟੀਆਂ ਤੇ ਚਾਲ ਥੋੜ੍ਹੀ ਜਿਹੀ ਘੱਟ ਰੱਖੋ, ਬੰਦਾ ਥੱਕਦਾ ਨਹੀਂ ਹੈਗਾ। ਉਹ ਜਾਂਦੇ ਆਪਣੇ ਨਾਲ ਦੇ। ਗਰਮੀ ਲੱਗਣ ਲੱਗ ਗਈ?
ਹਾਂਜੀ ਭਾਜੀ।
ਹਾਂ ਵੀ ਨਸੀਬ, ਕਿਵੇਂ ਆ?
ਵਧੀਆ ਵਧੀਆ, ਆ ਲੈ ਲਈ ਮੁੰਡਾ ਕਾ।
ਸਾਹ ਲੈ ਕੇ ਨਾ ਮੈਂ ਉੱਤੇ ਪਾਈ ਹੋਈ ਅੱਪਰ ਜੀ, ਇਹ ਲਾਉਨੇ ਆ।
ਹਾਂ, ਗਰਮੀ ਲੱਗਦੀ ਹੈ।
ਹਾਂ,
ਮੈਂ ਤਾਂ ਤਾਂ ਹੀ ਪਹਿਲਾਂ ਲਾ ਤੇ ਮੈਨੂੰ ਪਤਾ।
ਉਤਲੀ ਅੱਪਰ ਜੀ ਲਾ ਕੇ ਤੇ ਬੰਨ ਲਈ ਲੱਕ ਨਾਲ ਤੇ ਬੈਗ ਟੰਗ ਲਿਆ, ਅੱਖਾਂ 'ਚ ਤਣੀ ਲਾ ਲਈ, ਇਹਦੇ ਨਾਲ ਬੈਗ ਖਿਸਕਦਾ ਨਹੀਂ ਹੈਗਾ।
ਕਿੱਥੋਂ ਹੋ ਤੁਸੀਂ?
हाँ?
कहाँ से हो?
बिलासपुर।
बिलासपुर, ठीक है, बढ़िया रही yatra?
ਬਿਲਾਸਪੁਰ ਸੇ। ਕੀ ਨਾਮ ਕੀ ਤੇਰਾ?
अभी।
ਅਵੀ।
अभी कौन सी क्लास में पढ़ते हो?
थर्ड।
थर्ड।
ਥਰਡ ਮੈਂ।
चलो बढ़िया।
ਭਾਜੀ ਪੂਰਾ ਤੁਹਾਡਾ ਪਹਿਲਾਂ ਲੈ ਲਿਆ ਸ਼ਾਟ।
ਬਿਲਕੁਲ ਬਿਲਕੁਲ, ਇਹ ਬਾਈ ਆਪਣੇ ਨਾਲ ਨੇ। ਹਾਂਜੀ ਭਾਜੀ, ਆਪਾਂ ਇਹਨਾਂ ਨਾਲ ਆ।
ਨਹੀਂ ਨਹੀਂ, ਆਪਾਂ ਇਹਨਾਂ ਨਾਲ।
ਤੁਹਾਡਾ ਕੀ ਨਾਮ ਹੈ?
ਸਰਬਜੀਤ।
ਸਰਬਜੀਤ। ਤੁਹਾਡਾ?
ਗੁਰਵਿੰਦਰ ਸਿੰਘ।
ਹਾਂਜੀ, ਤੁਹਾਡਾ ਵੀਰ ਜੀ?
ਜੋਰਾਵਰ ਸਿੰਘ।
ਜੋਰਾਵਰ ਸਿੰਘ। ਕਿੱਥੋਂ ਕਿੱਥੋਂ ਤੁਸੀਂ?
ਅਸੀਂ ਯੂਪੀ ਦੇ ਤੋਂ, ਪੀਲੀਭੀਤ ਜ਼ਿਲ੍ਹਾ।
ਯੂਪੀ ਤੋਂ? ਯੂਪੀ ਤੋਂ ਹੈ। ਉਹ ਪਰਲਾ ਬਾਈ?
ਮੈਂ ਪੌਂਟਾ ਸਾਹਿਬ ਤੋਂ ਹੀ, ਪੌਂਟਾ ਸਾਹਿਬ ਤੋਂ।
ਪੌਂਟਾ ਸਾਹਿਬ ਤੋਂ, ਠੀਕ ਹੈ।
ਕੋਈ ਗੱਲ ਨਹੀਂ, ਸੰਗਤ ਹੈਗੀ ਇਕੱਠੀ, ਦੋ ਵਜੇ ਤੋਂ ਪਹਿਲਾਂ ਤੁਰ ਪਏ।
ਅਰੇ ਅਸੀਂ ਇਕੱਠੇ ਹੈਗੇ ਆ ਸਾਰੇ ਜਣੇ, ਕੋਈ
ਦਸ ਵਜੇ ਤੱਕ ਪਹੁੰਚ ਜਾਂਗੇ ਆਰਾਮ ਨਾਲ, ਪਹੁੰਚ ਜਾਂਗੇ।
ਹਾਂਜੀ ਹਾਂਜੀ। ਅਸੀਂ ਉੱਥੋਂ ਦੋ ਜਣੇ ਤੁਰੇ ਸੀ ਤੇ ਹੁਣ ਅਸੀਂ ਹੋ ਗਏ ਗਿਆਰਾਂ ਜਣੇ।
ਇੱਥੇ ਦਸ ਹੋ ਗਏ ਆ, ਦਸ ਗਿਆਰਾਂ
ਹਾਂਜੀ।
ਰਿਸ਼ੀਕੇਸ਼ ਤੱਕ।
ਆ ਵੀ ਬਾਈ ਆਪਣੇ ਨਾਲ ਨੇ। ਹਾਂਜੀ, ਕੀ ਨਾਮ ਤੁਹਾਡਾ?
ਭਾਈ ਰਾਜਵਿੰਦਰ ਸਿੰਘ ਜੀ।
ਰਾਜਵਿੰਦਰ ਸਿੰਘ। ਕਿੱਥੋਂ?
ਕਪੂਰਥਲੇ ਤੋਂ ਜੀ।
ਕਪੂਰਥਲੇ ਤੋਂ।
ਹਾਂਜੀ।
ਹਾਂਜੀ ਭਾਜੀ, ਤੁਹਾਡਾ ਕੀ ਨਾਮ ਹੈ?
ਦਲਜੀਤ ਸਿੰਘ।
ਤੁਸੀਂ?
ਅਸੀਂ ਵੀ ਨਾਲ ਹੀ ਦਾ ਭਰਾ ਛੋਟਾ।
ਅੱਛਾ, ਕਪੂਰਥਲੇ ਤੋਂ। ਤੇ ਉਹ ਬਾਈ ਅੱਗੋਂ ਅਗਲਾ?
ਇਹ ਵੀ ਕਪੂਰਥਲੇ ਤੋਂ।
ਉਹ ਵੀ ਕਪੂਰਥਲੇ ਤੋਂ ਹੈ।
ਇਹਦਾ ਨਾਮ ਗਗਨਦੀਪ।
ਕਿ ਗਗਨਦੀਪ ਸਿੰਘ, ਠੀਕ ਹੈ ਜੀ। ਤੇ ਚੜ੍ਹਾਈ ਬਿਲਕੁਲ ਤਿੱਖੀ ਆ ਗਈ। ਕੋਟੀਆਂ ਕੋਟ ਸਾਰੇ ਲਹਿ ਗਏ ਹੁਣ ਇਹਨਾਂ ਦੇ। ਥੱਲੇ ਠੰਡ ਸੀ ਤੇ ਜਿਉਂ ਜਿਉਂ ਜ਼ੋਰ ਲੱਗਦਾ ਤੇ ਉਦੋਂ ਮੁੜਕ ਆਈ ਜਾਂਦਾ, ਗਰਮੀ ਆਈ ਜਾਂਦੀ ਹੈ। ਬਹੁਤ ਉੱਚੇ ਆ ਗਏ ਹੌਲੀ ਹੌਲੀ ਚੜ੍ਹਦੇ ਚੜ੍ਹਦੇ। ਤੇ ਜਦੋਂ yatra ਸ਼ੁਰੂ ਹੁੰਦੀ ਹੈ ਪੱਚੀ ਮਈ ਨੂੰ, ਉਹਨਾਂ ਦਿਨਾਂ ਦੇ ਵਿੱਚ ਬਰਸਾਤਾਂ ਤੋਂ ਪਹਿਲਾਂ ਇੱਥੇ ਬਹੁਤ ਰਸ਼ ਹੁੰਦਾ, ਬਹੁਤ ਸੰਗਤ ਹੁੰਦੀ ਹੈ। ਅੱਜ ਕੋਈ ਆਉਂਦਾ ਵਾਪਸ ਵਿਰਲਾ ਟਾਈਮ ਹੀ ਮਿਲਦਾ, ਤੇ ਜਾਣ ਵਾਲੇ ਵੀ ਅਸੀਂ ਆ ਦਸ ਗਿਆਰਾਂ ਬੰਦੇ ਆਏ ਆ। ਹੋ ਸਕਦਾ ਪਹਿਲੋਂ ਕੋਈ ਇੱਕ ਦੋ ਜਥੇ ਲੰਘੇ ਹੋਣ। ਬਾਕੀ ਬਿਲਕੁਲ ਸ਼ਾਂਤ ਏਰੀਆ, ਜੰਗਲੀ ਏਰੀਆ ਹੈ। ਅਰੇ ਖਾਲਸਾ ਵਾਲੀ ਫਤਿਹ ਜੀ। ਜਿੱਥੇ ਚੜ੍ਹਾਈ ਥੋੜ੍ਹੀ ਤਿੱਖੀ ਆਉਂਦੀ ਹੈ, ਉੱਥੇ ਥੋੜ੍ਹਾ ਜਿਹਾ ਮਾੜਾ ਆਸਾਨ ਹੁੰਦਾ, ਕਿਉਂਕਿ ਆਪਣਾ ਪਹਿਲਾ ਤਜਰਬਾ ਇਹ। ਬਾਕੀ ਜੇ ਚੜ੍ਹਾਈ ਤਿੱਖੀ ਨਹੀਂ ਹੈਗੀ ਫਿਰ ਕੋਈ ਚੱਕਰ ਨਹੀਂ। ਪਰਿਵਾਰ ਨਾਲ ਕਰਨ ਵਾਲਾ ਸਭ ਤੋਂ ਵਧੀਆ ਟਰੈਕ ਹੈ, ਧਾਰਮਿਕ ਟਰੈਕ ਆਪਾਂ ਕਹਿ ਸਕਦੇ ਹਾਂ ਇਹਨੂੰ। ਹੈਲੀਕਾਪਟਰ ਜਾਣ ਡਿਆ ਉੱਪਰ। ਇਹ ਗੋਬਿੰਦਘਾਟ ਤੋਂ ਗੋਬਿੰਦ ਧਾਮ ਤੱਕ ਜਾਂਦੇ ਨੇ। ਕਹਿੰਦਾ ਵੀ ਖੜੀ ਚੜ੍ਹਾਈ ਹੈ, ਕਿਰਪਾ ਧੀਰੇ ਚੱਲੇ। ਕੋਈ ਨਹੀਂ ਵੀ ਹੌਲੀ ਚੱਲਦੇ ਪਏ ਅਸੀਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨੈਟ ਇੱਥੇ ਚੱਲਣਾ ਨਹੀਂ। ਨੈਟ ਉਹ ਮੁੰਡਾ ਆਪਣਾ ਗਿਆ ਸੀ, ਉਹ ਕਹਿੰਦਾ ਸੀ ਉੱਪਰ hemkuntsahib ਆਉਂਦੀ ਬਾਈ ਜੀ ਦੀ, ਇੱਥੇ ਆਉਂਦੇ ਨੈਟ ਨਹੀਂ ਚੱਲਦਾ।
ਹਾਂ, ਇੱਥੇ ਨੈਟ ਨਹੀਂ ਚੱਲਦਾ। ਬੀਂਡਾਂ ਦੀ ਆਵਾਜ਼ ਆਉਣ ਡਈ ਬੋਲਦਿਆਂ ਦੀ ਜੰਗਲ ਚੋਂ।
ਨੈਟ ਤੋਂ ਬਹੁਤ ਦੁੱਖ ਦੁਖੀ ਨੇ ਲੋਕ। ਬਾਕੀ ਜੀਓ ਦਾ ਸ਼ਾਇਦ ਹੋ ਸਕਦਾ ਚੱਲਦਾ ਪਿਆ ਨਾ। ਤੁਸੀਂ
ਨਾਲੇ ਕਹਿੰਦੇ ਸੀ ਜਾਣ ਨਹੀਂ ਦਿੰਦੇ।
ਅ, ਅਸੀਂ ਸਵੇਰੇ ਜਲਦੀ ਨਿਕਲ ਗਏ ਸੀ ਭਾਜੀ, ਪੰਜ ਸਾਢੇ ਪੰਜ ਵਜੇ ਨਿਕਲ ਗਏ ਸੀਗੇ।
ਅੱਛਾ ਜੀ,
ਅੱਛਾ
ਤੇ ਬਰਫ਼ ਤੋਂ ਸਾਨੂੰ ਗੋਬਿੰਦ ਧਾਮ ਤੋਂ ਬਸ ਇੱਕ ਕਿਲੋਮੀਟਰ ਉੱਪ- ਉੱਪਰ ਸ਼ੁਰੂ ਹੋ ਗਈ ਸੀ ਬਰਫ਼ ਪੈਣੀ, ਤੇ ਤਕਰੀਬਨ ਪੈਂਦੀ ਰਹੀ, ਉਤਰਦੇ ਤੱਕ ਪੈਂਦੀ ਰਹੀ ਲਗਾਤਾਰ।
ਅੱਛਾ ਜੀ, ਤੁਸੀਂ ਬਰਫ਼ 'ਚ ਹੀ ਗਿਆ ਤੇ ਬਰਫ਼ 'ਚ ਆਏ
ਬਰਫ਼ 'ਚ ਹੀ ਗਏ, ਬਰਫ਼ 'ਚ ਹੀ ਆਏ ਆ। ਪੰਜ ਪੰਜ ਫੁੱਟ ਬਰਫ਼ ਸੀ ਭਾਈ ਉੱਪਰ।
ਅੱਛਾ।
ਤੇ ਆਉਂਦਿਆਂ ਬਹੁਤ ਜ਼ਿਆਦਾ ਟ- ਫਿਸਲਨ ਸੀਗੀ, ਗਿਰਦੇ ਗਏ ਸਗੋਂ ਆਉਂਦੇ, ਤੇ ਦੋ ਢਾਈ ਸੌ ਬੰਦਾ ਤਾਂ ਮਤਲਬ ਅੱਧ ਵਿਚਾਲੇ ਵਾਪਸ ਆ ਗਿਆ ਸੀ ਭਾਈ।
ਜੀ।
ਜਿਹੜੇ ਉੱਪਰ ਗਏ,
ਹਾਂਜੀ, ਬਹੁਤ ਮਿਲੇ ਸਾਨੂੰ ਜੋਸ਼ੀ ਮਠ ਬਹੁਤ ਮਿਲੇ ਜਿਹੜੇ ਖੜ।
ਹਾਂ, ਮਸਾਂ ਪੰਜਾਹ ਸੱਠ ਬੰਦੇ ਮਸਾਂ ਉੱਪਰ ਪਹੁੰਚ ਪਾਏ ਨੇ ਜਿਹੜੇ ਪਹੁੰਚ ਪਾਏ ਸੀਗੇ।
ਠੀਕ ਹੈ ਜੀ।
ਜਿਹੜੇ ਸਵੇਰੇ ਛੇਤੀ ਤੁਰ ਪਏ ਉਹੀ ਪਹੁੰਚੇ ਨੇ ਬਸ।
ਹਾਂਜੀ ਹਾਂਜੀ, ਉਹ ਵੀ ਪਹੁੰਚ ਪਾਏ ਨੇ ਜਿਨ੍ਹਾਂ ਨੇ ਹਿੰਮਤ ਨਹੀਂ ਹਾਰੀ, ਬਸ ਕਹਿ ਲਓ।
ਤੁਸੀਂ ਗੋਬਿੰਦ ਧਾਮ ਤੋਂ ਤੁਰੇ ਸੀਗੇ?
ਹਾਂਜੀ, ਗੋਬਿੰਦ ਧਾਮ ਤੋਂ ਤੁਰੇ ਸੀਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਿਹੜਾ ਪ- ਨਾਮ ਕੀ ਆਪਣਾ ਜੀ?
ਮੇਰਾ ਜਸਵਿੰਦਰ ਸਿੰਘ ਭਾਜੀ, ਪਟਿਆਲੇ ਤੋਂ, ਪਟਿਆਲੇ ਤੋਂ ਭਾਜੀ, ਪਟਿਆਲੇ ਤੋਂ।
ਜਸਵਿੰਦਰ ਸਿੰਘ ਜੀ। ਕਿਹੜੇ ਜ- ਪਟ- ਪਟਿਆਲੇ ਤੋਂ। ਉਹ ਤਾਂ ਤੁਹਾਡੇ ਪਿੰਡ ਦੇ ਹੀ ਹੈ ਫਿਰ,
ਅੱਛਾ,
ਹਾਂਜੀ ਹਾਂਜੀ, ਚਲੋ ਠੀਕ ਹੈ ਭਾਜੀ।
ਆ ਬਾਈ ਸ਼ੇਰਗੜ੍ਹ ਤੋਂ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਭਾਜੀ, ਓਕੇ ਜੀ।
ਚੰਗਾ ਜੀ,
ਠੀਕ ਹੈ ਵੀਰ ਜੀ, ਵਾਹਿਗੁਰੂ ਜੀ ਖਾਲਸਾ,
ਖਾਲਸਾ ਵਾਹਿਗੁਰੂ ਖਾਲਸਾ ਵਾਹਿਗੁਰੂ।
ਓਕੇ ਬਾਈ।
ਵਾਹਿਗੁਰੂ ਜੀ ਫਤਿਹ।
ਹਲੋ ਬਾਬਾ ਜੀ।
ਤੇ ਜਿਹਨੇ ਗੋਬਿੰਦ ਘਾਟ ਤੋਂ ਚੱਲਦਾ ਤੇ ਗੋਬਿੰਦ ਧਾਮ ਨੂੰ ਪੂਰਾ ਬੰਦਾ
ਆ ਸੰਗਤ ਉੱਪਰੋਂ ਦਰਸ਼ਨ ਕਰਕੇ ਆ ਰਹੀ ਹੈ, ਖੱਚਰਾਂ ਤੇ ਬੈਠੇ ਹੋਏ ਨੇ।
ਕੀ ਆਪਣਾ
ਇੱਥੇ ਬਹਿ ਕੇ ਸਾਹ ਲੈਣਾ ਘੜੀ ਕੁ ਆ ਕੁਰਸੀ ਤੇ, ਕਿਉਂਕਿ ਪਿੱਛੇ ਆਪਣੇ ਰਹਿ ਗਏ ਤਿੰਨ ਚਾਰ ਜਵਾਨ, ਉਹ ਆਵਾਜ਼ਾਂ ਮਾਰਦੇ ਪਏ ਨੇ ਵੀ ਰੁਕ ਜਾਓ, ਉਹਨਾਂ ਨੂੰ ਨਾਲ ਲੈ ਕੇ ਫਿਰ ਚੱਲਾਂਗੇ।
ਰਾਜਪੁਰ ਇਹ ਆਪਣੇ ਲਾਗੇ ਤੋਂ ਆ ਟ੍ਰੇਨ ਚੜੀਏ ਤਾਂ ਉੱਥੇ ਪਹੁੰਚ ਜਾਣਾ। ਅਬ ਆ ਲੈ ਬੋਤਲ ਹਾਂ ਹਾਂ
ਉਹ ਆਉਂਦੇ ਪਏ ਨੇ।
ਆਏ ਤਾਂ ਸੈੱਟ ਉੱਪਰ ਆ ਪਤਾ ਨਾ ਇੰਨੀ ਨਹੀਂ ਬਰਫ ਕਹਿੰਦੇ।
ਓਏ ਉੱਪਰ ਨਾ ਮੁੰਡਾ ਯਾਰ ਦੋਸਤ ਆ ਪਟਿਆਲੇ ਤੋਂ ਦੇਗਾ ਬਣਾਉਂਦੀਆਂ ਉੱਤੇ।
ਠੀਕ ਆ। ਹਲਕਾ ਲੱਗਦਾ ਸਿਰ ਤੇ ਸੱਟ ਲੱਗੀ ਹੋਈ।
ਨਹੀਂ ਨਹੀਂ ਨਹੀਂ, ਇੱਕ ਆ ਦਰਵੇਸ਼ ਵੀ ਨਾਲ ਤੁਰ ਪਿਆ ਆਪਣੇ।
ਲਓ ਜੀ, ਆਪਣੇ ਨਾਲ ਦਰਵੇਸ਼ ਵੀ ਆ ਗਿਆ। ਇਹ ਕਹਿੰਦਾ ਤੁਹਾਨੂੰ ਰਾਹ ਦਾ ਨਹੀਂ ਪਤਾ ਤੇ ਮੈਂ ਚੱਲਦਾ।
ਹਾਂ, ਇਹ ਰਾਹ ਵਿਖਾਏਗਾ। ਨਹੀਂ ਵੈਸੇ ਜਿਹੜੇ ਇੱਥੇ ਆਉਂਦੇ ਨੇ ਨਾ ਪਹਾੜਾਂ ਟਰੈਕਿੰਗ ਕਰਨ,
ਹਾਂਜੀ, ਕਿੱਦਾਂ ਸਹੀ ਆ yatra ਤੁਹਾਡੀ?
ਆ ਇਹਨਾਂ ਨਾਲ ਰਹਿੰਦੇ ਰਹਿੰਦੇ ਨੇ ਕੁੱਤੇ।
ਖਾਣ ਨੂੰ ਕੋਈ ਭਾਲਦੇ ਨਹੀਂ।
ਹਾਂ,
ਲਓ ਜੀ, ਹੈਲੀਕਾਪਟਰ ਫੇਰ ਆ ਗਿਆ। ਔਖਾ ਨਾ ਹੋ ਜਾਊਗਾ।
ਲੋ ਜੀ, ਜਵਾਨਾਂ ਨੇ ਸ਼ਾਰਟਕਟ ਇਧਰੋਂ ਲੈ ਲਿਆ ਰਾਹ, ਕਹਿੰਦੇ ਵੀ ਇੱਧਰ ਦੀ ਜਾਵਾਂਗੇ।
ਲਓ ਜੀ, ਕਹਿੰਦੇ ਨਹੀਂ ਸ਼ਾਰਟ ਕੱਟ ਹੀ ਹੁਣ ਲੱਗ ਜੂ ਪਤਾ ਨਿੱਕਰੂ ਬਣੇ ਨੇ ਖਾਣੀ ਕੁੰਡੀਆਂ ਤੇ
ਬਿਲਕੁਲ,
ਜਵਾਨਾਂ ਦੀ ਉਮਰ ਪੂਰੀ ਹੋ ਗਈ। ਤੇ ਧਿਆਨ ਰੱਖ ਉਹਨਾਂ ਪਹਿਲਾਂ ਲੰਘ ਜਾਣਾ।
ਚੜ੍ਹਨ ਦਾ ਚੜ੍ਹਨ ਦਾ ਕੋਈ ਨਹੀਂ। ਚਲੋ ਚਲੋ ਜੀ, ਉਹ
ਮੜੇ ਮੜਾ ਵੀਡੀਓ
ਆਇਓ ਬਾਬਾ ਜੀ ਸ਼ੋਰਟ।
ਉੱਥੇ ਹੋ ਜਾ ਮਾੜਾ ਜਿਹਾ ਪਰਾਂ। ਚਲੋ ਵੀ
ਅੰਕਲ ਕਿਆ
ਪਲੇ ਹੀ ਆ ਯਾਰ।
ਭਾਜੀ ਅਸਲ ਕੇ ਪਹਿਲਾਂ ਆ ਗਏ।
ਜਿੰਨੇ ਚਿਰ ਸ਼ਾਰਟਕਟ ਆਏ ਆਏ ਸੀ।
ਅਸੀਂ ਤੁਹਾਡੀ ਮਦਦ ਕਰਨ ਵਾਸਤੇ ਆਏ ਸੀ।
ਆ ਭਾਜੀ ਭਾਜੀ ਉਹੀ ਕਹਿੰਦੇ ਹੁੰਦੇ ਆ, ਲੌਂਗ ਕੱਟ ਮਹਿੰਗਾ ਪੈਂਦਾ ਹੁੰਦਾ।
ਲੌਂਗ ਕੱਟ ਮਹਿੰਗਾ ਪੈਂਦਾ।
ਮਹਿੰਗਾ ਪੈਂਦਾ ਸ਼ੋਰਟਕਟ।
ਕਾਫੀ ਡੇਢ ਘੰਟਾ ਚੱਲਣ ਤੋਂ ਬਾਅਦ ਇੱਕ ਬਾਜ਼ਾਰ ਆਇਆ ਨਿੱਕਾ ਜਿਹਾ, ਦੁਕਾਨਾਂ ਨੇ ਤੇ
ਦੂਜਾ ਬੰਦਾ ਜਿਹੜਾ ਇਹਨਾਂ ਨੂੰ ਜਾਣਾ ਜਾਂ
ਢਾਬੇ ਬਣੇ ਹੋਏ ਨਿੱਕੇ ਨਿੱਕੇ, ਚਾਹ ਪਾਣੀ ਪੀਣ ਦੇ, ਰੋਟੀ ਖਾਣ ਵਾਲੇ। ਇਸ ਟਾਈਮ ਅਸੀਂ ਪਹੁੰਚ ਗਏ ਜੀ ਜੰਗਲ ਚੱਟੀ, ਤੇ ਉਹਦੇ ਵਿੱਚ ਆ ਬਾਜ਼ਾਰ ਬਣਿਆ ਹੋਇਆ। ਜਿਹੜਾ ਪਿੱਛੇ ਬਾਜ਼ਾਰ ਤੁਹਾਨੂੰ ਦਿਖਾਇਆ ਸੀ, ਚਾਹ ਦੀਆਂ ਦੁਕਾਨਾਂ ਸੀ, ਢਾਬੇ ਸੀ, ਉਹ ਵੀ ਜੰਗਲ ਚੱਟੀ ਦੇ ਵਿੱਚ ਸੀ।
ਖੱਚਰਾਂ ਤੇ ਭਰ ਕੇ ਲੈ ਚੱਲੀਏ।
ਆਹ ਬਾਈ ਜੀ ਨੰਗੇ ਪੈਰੀ yatra ਕਰ ਰਹੇ ਨੇ। ਕੀ ਕਰ ਰਹੇ ਨੰਗੇ ਪੈਰੀ yatra ਕਰਨ ਦਾ? ਕੋਈ ਸੁੱਖਣਾ ਸੁੱਖੀ ਹੋਈ ਜਾਂ?
ਕੋਈ ਕਾਰਨ ਨਹੀਂ ਹੈ ਭਾਈ, ਮਨ ਦੀ ਸ਼ਾਂਤੀ।
ਅੱਛਾ,
ਸੁੱਖੀ ਹੈ ਜੀ।
ਨਾ ਭਾਈ ਕੋਈ
ਨਹੀਂ ਨਹੀਂ, ਮਨ ਮਨ ਦੀ ਸ਼ਾਂਤੀ ਹੈ।
ਬਾਰਾ ਸਬਰ।
ਉਹ ਇਕੱਲੇ ਵੀ ਜਾਣਾ ਵਾ ਤਾਂ ਬੰਦਾ ਮੋਟਰਸਾਈਕਲ ਬਣਾ ਨਹੀਂ
ਮੋਟਰਸਾਈਕਲ ਤੇ ਇੱਧਰ ਮਹਾਰਾਜ ਦੇਖੋ ਕਿੰਨਾ ਤੋੜ ਦਿੰਦੇ ਨੇ।
ਬਿਲਕੁਲ ਬਿਲਕੁਲ। ਆ ਉੱਥੇ ਮੋਟਰਸਾਈਕਲ ਦੀ ਆਦਤ ਪਈ ਹੋਈ ਆਪਾਂ ਨੂੰ, ਤੁਰ ਕੇ ਵਧੀਆ। ਆ ਜਾਓ ਵੀ ਆ ਜਾਓ।
ਗੁਰਵਿੰਦਰ ਵੀ ਮੋਟਰਸਾਈਕਲ ਤਿਆਰ ਕਰ। ਪਹਿਲੇ ਕਹਿੰਦੇ ਬਾਬੇ ਭੰਗੜਾ ਪਾਉਂਦੇ, ਕਹਿੰਦੇ ਬਾਬੇ ਵਲੌਗ ਬਣਾਉਂਦੇ ਨੇ।
ਬਾਬੇ vlog ਬਣਾਉਂਦੇ ਨੇ।
ਲੈ ਗਏ।
ਬਿਲਕੁਲ। ਚੜਾਈ ਬਹੁਤ ਤਿੱਖੀ ਆ ਗਈ।
ਬਹੁਤ ਜ਼ਿਆਦਾ।
ਸਾਰੇ ਜਣੇ ਆਪਣੀ ਆਪਣੀ ਜਗ੍ਹਾ ਤੇ ਕੱਢ ਕੇ ਮਾੜੇ ਮਾੜੇ ਸਾਹ ਲੈ ਰਹੇ ਨੇ।
ਆਪਣੀ ਆਪਣੀ ਜਗ੍ਹਾ ਤੇ ਲੈ ਕੇ ਖੜੇ ਨੇ।
ਇਹ ਯਾਰ ਐ ਪੌੜੀ ਦਾ ਫਿਰ ਥੱਲੇ ਜਿਵੇਂ ਜਗ੍ਹਾ ਮਿਲਦੀ ਹੈ, ਖੜ ਕੇ ਸਾਹ ਲੈਂਦੇ ਨੇ, ਨਿੱਕੇ ਨਿੱਕੇ ਪੈਰ ਪੱਟਦੇ ਪੱਟਦੇ।
ਚੜਾਈ ਤਿੱਖੀ ਹੈ ਤੇ ਕੁਛ ਕੁ ਬੰਦੇ ਵਲੋਗੋ ਵਲੋਗੀ ਹੋਏ ਹੋਏ ਨੇ, ਵਲੋਗੀ ਵਲੋਗੀ ਹੋਏ ਪਏ ਨੇ।
ਤੇ ਆ ਬਾਬੇ vlog ਬਣਾਉਣ ਲੱਗ ਪਏ ਹੁਣ। ਇੱਧਰ ਵਲੋਗਰ ਨੂੰ ਵਲੋਗਰ ਟੱਕਰਿਆ ਆ।
ਨਹੀਂ ਨਹੀਂ, ਗੱਲ ਗੱਲ ਉੱਥੇ ਦੀ ਉੱਤੇ ਨਹੀਂ, ਗੱਲ ਉੱਥੇ ਦੀ ਉੱਤੇ ਰਹੀ, ਇੱਥੇ ਕਿਉਂ
ਖਤਮ ਨਹੀਂ ਹੁੰਦੀ ਤੁਸੀਂ।
ਹੋਰ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਜੀ। ਕਰ ਰਹੇ ਦਰਸ਼ਨ ਉੱਪਰ?
ਬਹੁਤ ਮਜ਼ਾ ਆ ਗਿਆ, ਫੁੱਲ ਸੋਹਣੀ ਸਨੋ ਪਈ ਹੋਈ ਹੈ, ਮਜ਼ਾ ਆ ਗਿਆ।
ਹਾਂਜੀ ਹਾਂਜੀ, ਬਹੁਤ ਸੋਹਣੇ ਹੋਏ ਨੇ। ਤੁਸੀਂ ਵੀ ਕੱਲ ਜਾਓਗੇ, ਬੜਾ ਮ- ਆਨੰਦ ਹੀ ਆ ਜਾਏਗਾ। ਬਸ ਪੈਦਲ ਜਾਣਾ, ਖੱਚਰ ਖੁੱਚਰ ਨਾ।
ਆਨੰਦ ਆ ਜਾਏਗਾ। ਹਾਂ, ਪੈਦਲ ਹੀ ਜਾਵਾਂਗੇ। ਨਾ ਨਾ ਨਾ, ਖੱਚਰ ਨਹੀਂ ਕਰਨੀ।
ਠੀਕ ਹੈ ਬਾਬਾ ਜੀ, ਮਿਲਨੇ ਆ।
hemkuntsahib ਤੇਰਾਂ ਕਿਲੋਮੀਟਰ, ਗਾਂਗਰੀਆ ਪਿੰਡ ਸੱਤ ਤੇ ਬੁੰਡਾਰ ਤਿੰਨ ਕਿਲੋਮੀਟਰ। ਸਮਾਂ ਹੋ ਗਿਆ ਤਕਰੀਬਨ ਪੌਣੇ ਚਾਰ ਵਜੇ ਦਾ। ਆ ਇੱਕ ਹੋਰ ਨਗਰ ਖੇੜਾ ਆ ਗਿਆ ਛੋਟਾ ਜਿਹਾ, ਇੱਥੇ ਵੀ ਦੁਕਾਨਾਂ ਵਗੈਰਾ ਬਣੀਆਂ ਹੋਈਆਂ ਨੇ।
ਏ
ਲੋ ਜੀ, ਤੁਰਦਿਆਂ ਤੁਰਦਿਆਂ ਇਹੋ ਜਿਹਾ ਰਾਹ ਆ ਗਿਆ ਅੱਗੇ, ਪੱਥਰ ਹੀ ਡਿੱਗੇ ਹੋਏ ਨੇ ਸਾਰੇ।
ਦਾ ਬੜੇ ਚਿਰ ਦੋ ਉੱਨੀ ਸੌ ਕਿੰਨੇ ਦੀ ਗੱਲ ਆ ਉਹ।
ਇਹ ਜਿਵੇਂ ਬੱਦਲ ਬੁੱਦਲ ਫਟਿਆ ਹੋਵੇ ਨਾ, ਉਸ ਤੋਂ ਬਾਅਦ ਸਾਰਾ ਰਾਹ ਖਰਾਬ ਹੋਇਆ ਹੋਇਆ।
ਉਹ ਤੁਰਦੇ ਤੁਰਦੇ ਉੱਤੋਂ ਅੱਗੇ ਰਾਹ ਹੋ ਗਿਆ ਖਰਾਬ ਤੇ ਮੀਂਹ ਮੂੰਹ ਪਿਆ ਤੇ ਉੱਤੇ ਲੈਂਡਸਲਾਈਡ ਹੋ ਗਈ, ਪੱਥਰ ਹੀ ਪੱਥਰ ਹੋ ਗਿਆ, ਪੱਥਰਾਂ ਤੇ ਪੈਰ ਰੱਖ ਕੇ ਜਾਣਾ ਪੈਂਦਾ।
ਆਹ ਦੇਖੋ ਉੱਤੋਂ ਉਹ ਉੱਤੇ ਝਰਨਾ ਹੈ, ਤੇ ਆਹ ਪਾਣੀ ਵਗਣ ਡਿਆ ਥੱਲੇ।
ਤੇ ਆਹ ਪਾਣੀ ਘੁੱਸਿਆ ਪਿਆ ਵਿੱਚ ਤੇ ਪਾਣੀ ਵੀ ਸਾਰੀ ਕਰਾਮਾਤ ਆ, ਪਾਣੀ ਅੰਡਰਗਰਾਉਂਡ ਜਾ ਰਿਹਾ।
ਇੱਧਰ ਵੀ ਪੱਥਰ ਹੀ ਪੱਥਰ ਨੇ। ਵਾਹ ਜੀ ਵਾਹ, ਕੁਦਰਤ ਵੇਖੋ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਵੱਡੇ ਵੱਡੇ ਪੱਥਰ ਤੇ ਪੱਥਰਾਂ ਦੇ ਵਿੱਚ ਉੱਗੇ ਹੋਏ ਦਰਖਤ। ਸਮਾਂ ਪੌਣੇ ਪੰਜ ਵਜੇ ਦਾ ਹੋ ਗਿਆ ਜੀ। ਸਾਹਮਣੇ ਟੀਸੀਆਂ ਤੇ ਪਈ ਬਰਫ਼ ਤੇ ਆਪਾਂ ਇਸ ਟਾਈਮ ਭੁੰਡਾਰ ਪਹੁੰਚ ਗਏ। ਭੁੰਡਾਰ ਤੋਂ ਆਹ ਜਿਹੜਾ ਰਸਤਾ ਹੈ ਇਹ ਥੱਲੇ ਨੂੰ ਜਾਂਦਾ ਹੈ ਤੇ ਇੱਕ ਰਸਤਾ ਹੋਰ ਇੱਥੇ ਹੈਗਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਉਹ ਆਹ ਜਿੱਥੇ ਪੰਜਾਬੀ ਢਾਬਾ ਲਿਖਿਆ, ਇਹਦੇ ਅੱਗੋਂ ਹੀ ਜਾਂਦਾ ਉੱਪਰ ਨੂੰ ਇਸ ਪਾਸੇ। ਤੇ ਆਪਣੇ ਜਿਹੜੇ ਨਾਲ ਦੇ ਬੰਦੇ ਨੇ ਉਹ ਪਹਿਲਾਂ ਵੀ ਆਉਂਦੇ ਰਹਿੰਦੇ ਨੇ, ਉਹ ਕਹਿੰਦੇ ਵੀ ਆਪਾਂ ਥੱਲੇ ਵਾਲੇ ਰਸਤੇ 'ਚ ਜਾਣਾ, ਉਤਲੇ 'ਚ ਨਹੀਂ ਜਾਣਾ, ਉੱਪਰ ਦੇ 'ਚ ਕਹਿੰਦੇ ਚੜ੍ਹਾਈ ਪੈਂਦੀ ਹੈ। ਤੇ ਇੱਥੋਂ ਗੋਬਿੰਦ ਧਾਮ ਜਿਹੜਾ ਉਹ ਰਹਿ ਗਏ ਜੀ ਚਾਰ ਕਿਲੋਮੀਟਰ, ਕੋਈ ਡੇਢ ਦੋ ਘੰਟੇ ਹੋਰ ਲੱਗ ਜਾਣਗੇ ਜੀ। ਤੇ ਪਹਿਲੋਂ ਵਾਹਵਾ ਗਰਮੀ ਆ ਗਈ ਸੀ ਜੋ ਸ਼ੁਰੂ ਸ਼ੁਰੂ ਤੁਰੇ ਸੀ, ਪਰ ਹੁਣ ਹੌਲੀ ਹੌਲੀ ਸਰੀਰ ਸੈੱਟ ਹੋ ਗਿਆ ਤੇ ਠੰਡ ਹੋਣੀ ਸ਼ੁਰੂ ਹੋ ਗਈ, ਹਵਾ ਵੀ ਠੰਡੀ ਹੈ। ਆਹ ਪੁਲਿਸ ਚੌਂਕੀ ਬਣੀ ਹੋਈ ਇੱਥੇ, ਪੁਲਿਸ ਚੌਂਕੀ ਭੁੰਡਾਰ, ਥਾਣਾ ਗੋਬਿੰਦਘਾਟ, ਜ਼ਿਲ੍ਹਾ ਚਮੋ- ਚਮੋਲੀ। ਭੁੰਡਾਰ ਦੇ ਵਿੱਚ ਵੀ ਕਾਫੀ ਦੁਕਾਨਾਂ ਨੇ, ਢਾਬੇ ਜਿਹੇ ਬਣੇ ਹੋਏ ਨੇ ਚਾਹ ਪਾਣੀ ਪੀਣ ਵਾਸਤੇ। ਹੋਰ ਜੀ ਕੀ ਹਾਲ ਚਾਲ ਹੈ? ਇੱਕ ਆ ਮਸ਼ੀਨ ਹੈ ਆਪਣੇ ਸਾਹਮਣੇ, ਹੈ ਤਾਂ ਮਸ਼ੀਨ ਪੁਰਾਣੀ ਕਾਫੀ, ਪਰ ਇੱਥੇ ਪੁੱਛਣ ਤੇ ਪਤਾ ਲੱਗਿਆ ਵੀ ਇਹ ਬੋਰ ਕਰਨ ਵਾਲੀ ਮਸ਼ੀਨ ਹੈ, ਹੱਥ ਵਾਲੀ। ਇੱਧਰ ਇੱਕ ਵੱਡਾ ਸਾਰਾ ਚੱਕਰ ਹੈ, ਉਹਨੂੰ ਹੱਥੀਂ ਪਾਈ ਹੋਈ ਹੈ ਤੇ ਇੱਧਰ ਤਾਰ ਬੰਨ੍ਹ ਕੇ ਤੇ ਇੱਧਰ ਬੋਕੀ ਨੂੰ ਬੰਨ੍ਹਿਆ ਹੋਇਆ।
ਜਿਵੇਂ ਜਿਵੇਂ ਦਾ ਇਲਾਕਾ ਹੈ, ਤਿਵੇਂ ਤਿਵੇਂ ਦੇ ਸੰਦ ਸੜੇ ਨੇ ਸਾਰਿਆਂ ਕੋਲ। ਭੰਡਾਰ ਪਿੰਡ ਤੋਂ ਬਾਹਰ ਬਾਹਰ ਨਿਕਲ ਗਏ। ਆਹ ਕਿਵੇਂ ਦਾ ਰਾਹ ਏ ਤੇ ਇੱਧਰ ਵਗਦਾ ਪਾਣੀ। ਪਾਣੀ ਦੀ ਸਪੀਡ ਹੈ ਜਿਵੇਂ ਗੋਲੀ ਦੀ ਸਪੀਡ ਹੁੰਦੀ ਪੂਰੀ, ਬਹੁਤ ਤੇਜ਼ ਆ। ਤੁਸੀਂ ਵੇਖ ਸਕਦੇ ਹੋ ਕੈਮਰੇ 'ਚ, ਆਵਾਜ਼ ਵੀ ਬੜੀ ਜ਼ਿਆਦਾ ਆਉਣ ਡਈ ਹੈ। ਉਹ ਸਾਹਮਣੇ ਟੁੱਟਿਆ ਪਿਆ ਇੱਕ ਪੁਲ, ਜਿਵੇਂ ਉੱਤੇ ਹੜ੍ਹ ਹੁੜ੍ਹ ਆ ਜਾਂਦੇ ਨੇ, ਬੱਦਲ ਫਟਦੇ ਨੇ, ਫਿਰ ਇਹੋ ਜਿਹਾ ਕੰਮ ਹੋ ਜਾਂਦਾ। ਹੁਣ ਆਪਾਂ ਜਿਹੜੇ ਪੁਲ ਤੋਂ ਲੰਘਣ ਲੱਗੇ ਹਾਂ, ਇਹ ਪੁਰਾਣਾ ਪੁਲ ਹੈ, ਛੋਟਾ ਹੈ, ਤੇ ਨਵਾਂ ਪੁਲ ਉਹ ਪਰਾਂ ਬਣਿਆ ਹੋਇਆ। ਆਹ ਪੁਲ ਥੋੜਾ ਪੁਰਾਣਾ ਵੀ ਹੈ ਤੇ ਭੀੜਾ ਵੀ ਹੈ। ਆ ਇੱਥੇ ਕੋਈ ਖਾਣ ਪੀਣ ਵਾਲੀ ਦੁਕਾਨਾਂ ਨੇ, ਇੱਥੋਂ ਵੇਖਦੇ ਹਾਂ ਜੇ ਕੋਈ ਚਾਹ ਦੀ ਘੁੱਟ ਪੀਣੀ ਹੈ ਕਿਸੇ ਨੇ, ਪੀ ਕੇ ਤੇ ਫਿਰ ਅਗਲਾ ਸਫ਼ਰ ਕੱਢਾਂਗੇ, ਕਿਉਂਕਿ ਡੇਢ ਦੋ ਘੰਟੇ ਲੱਗ ਜਾਣੇ ਨੇ। ਇਹਦੇ ਬਿਲਕੁਲ ਸਾਹਮਣੇ ਉੱਚੀਆਂ ਚੋਟੀਆਂ ਤੇ ਪਈ ਹੋਈ ਬਰਫ਼। ਚੋਟੀਆਂ ਕਿੰਨੇ ਕੁ ਉੱਚੀਆਂ ਨੇ ਕੋਈ ਪਤਾ ਨਹੀਂ। ਸਮਾਂ ਹੋ ਗਿਆ ਪੰਜ ਵੱਜ ਕੇ ਚਾਲੀ ਮਿੰਟ ਤੇ ਆਪਾਂ ਉਸ ਪੁਰਾਣੇ ਪੁਲ ਦੇ ਕੋਲ ਇਹ ਢਾਬੇ ਤੇ ਰੁਕੇ ਸੀ, ਹੇਮ ਰੈਸਟੋਰੈਂਟ। ਇੱਥੋਂ ਚਾਹ ਦਾ ਕੱਪ ਕੱਪ ਪੀ ਲਿਆ ਸਾਰਿਆਂ ਨੇ ਤੇ ਪਰੌਂਠੇ ਖਾ ਲਏ। ਹਲੇ ਵੇਖੋ ਲੱਗ ਜਾਣਾ ਸ਼ਾਇਦ ਦੋ ਘੰਟੇ ਅਜੇ। ਕੋਈ ਨਹੀਂ, ਪਹੁੰਚਦੇ ਹਾਂ ਹੌਲੀ ਹੌਲੀ ਕਰਕੇ, ਕਿਉਂਕਿ ਚੜ੍ਹਾਈ ਇਹ ਟਾਈਮ ਲੱਗੇਗਾ ਹੌਲੀ ਹੌਲੀ। ਤੇ ਠੰਡ ਬਹੁਤ ਹੋ ਗਈ ਹੈ। ਇੱਧਰ ਆ ਦਰਵੇਸ਼ ਵੀ ਸੁੱਤਾ ਪਿਆ। ਤੇ ਆਪਣੇ ਨਾਲ ਦੇ ਹੌਲੀ ਹੌਲੀ ਛੋਟੇ ਛੋਟੇ ਕਦਮਾਂ ਨਾਲ ਅੱਗੇ ਵਧਦੇ ਹੋਏ। ਥਾਂ ਥਾਂ ਤੋਂ ਝਰਨੇ ਨਦੀ 'ਚ ਮਿਲੀ ਜਾਂਦੇ ਨੇ ਤੇ ਨਦੀ ਹੋਰ ਵੱਡੀ ਹੁੰਦੀ ਜਾਂਦੀ ਹੈ। ਆਪਾਂ ਜਾਣਾ ਇੱਧਰ, ਇੱਧਰ ਜਾ ਕੇ ਜਾਂ ਸਿੱਧਾ ਉੱਪਰ ਨੂੰ।
ਆਹੋ, ਰਾਹ ਸਾਰਾ ਖਰਾਬ ਹੋ ਗਿਆ ਮੀਂਹ ਦੇ ਨਾਲ। ਜਦੋਂ ਬੱਦਲ ਫਟਦਾ ਨਾ ਉੱਤੇ, ਤੇ ਇੱਕੋ ਦਮ ਪਾਣੀ ਥੱਲੇ ਆ ਜਾਂਦਾ ਤੇ ਪਾਣੀ ਦੇ ਨਾਲ ਵੱਡੇ ਵੱਡੇ ਪੱਥਰ ਰੁੜ ਰੁੜ ਕੇ ਥੱਲੇ ਆਉਂਦੇ ਨੇ। ਰਾਹ ਦੇ ਉੱਤੋਂ ਦੀ ਪਾਣੀ ਚੱਲਣ ਡਿਆ, ਪੱਥਰਾਂ ਦੇ ਪੈਰ ਤੇ ਰੱਖ ਕੇ ਫਿਰ ਲੰਘਦੇ ਨੇ। ਪੱਥਰ ਘੁੰਮ ਨਾ ਜਾਵੇ ਕਿਤੇ, ਧਿਆਨ ਨਾਲ ਆਇਓ। ਅੱਗੇ ਜੰਗਲ ਹੋਰ ਸੰਘਣਾ ਹੋ ਗਿਆ। ਸੰਗਤਾਂ ਆ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸੁਣਾਓ, ਠੀਕ ਠਾਕ ਹੋ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਕਰੇ ਦਰਸ਼ਨ?
ਹਾਂਜੀ, ਕਰਿਆ ਜੀ।
ਕਿੱਥੋਂ ਪੰਜਾਬ ਤੋਂ?
ਮੈਂ ਲੁਧਿਆਣੇ ਤੋਂ ਜੀ।
ਲੁਧਿਆਣੇ ਤੋਂ।
ਅੰਮ੍ਰਿਤਸਰ ਤੋਂ।
ਉੱਪਰ ਕਿਵੇਂ ਆ ਮੌਸਮ?
ਮੌਸਮ ਠੀਕ ਹੈ ਜੀ, ਕਿਰਪਾ ਮਾਲਕ ਦੀ।
ਕਿਰਪਾ ਮਾਲਕ ਦੀ।
ਬਹੁਤ ਵਧੀਆ ਮੌਸਮ ਆ, ਪਰ ਥੋੜੀ ਸਾਵਧਾਨੀ ਰੱਖਿਓ ਤੁਸੀਂ ਆਪਦੀ।
ਠੀਕ ਹੈ।
ਬਰਫ਼ ਹੈਗੀ ਆ, ਪਾਣੀ ਕਰਕੇ ਨਾ ਸਲਿਪਰਿੰਗ ਜ਼ਿਆਦਾ ਹੋਈ ਹੋਈ ਆ। ਜੇ ਹੋ ਸਕਿਆ ਤਾਂ ਤਾਂ ਸ਼ੂ ਮਿਲਦੇ ਆ ਜੀ ਰੈਂਟ ਤੇ। ਸਾਨੂੰ ਵੀ ਬਾਅਦ 'ਚ ਪਤਾ ਲੱਗਾ ਸ਼ੂ ਮਿਲਦੇ ਆ, ਬਜ਼ੁਰਗ ਕਈ ਪਾ ਕੇ ਗਏ ਨੇ, ਉਹਨਾਂ ਨੂੰ ਪੁੱਛਿਆ ਵੀ, ਮੈਂ ਕਿਹਾ ਤੁਸੀਂ ਕਿਵੇਂ ਤੁਰਿਆ ਏ?
ਕਿੰਨਾ ਰੈਂਟ?
ਉਹ ਦੋ ਸੌ ਰੁਪਏ ਜੋੜੀ ਦੇ ਲੈਂਦੇ ਆ ਜੀ।
ਠੀਕ ਹੈ, ਠੀਕ ਹੈ, ਓਕੇ ਜੀ।
ਉਹ ਲੈ ਲਿਓ ਜੇ ਤੁਹਾਨੂੰ ਜ਼ਿਆਦਾ ਲੱਗਿਆ।
ਹਾਂਜੀ ਹਾਂਜੀ।
ਚੰਗਾ ਜੀ, ਧੰਨਵਾਦ।
ਧੰਨਵਾਦ ਜੀ ਤੁਹਾਡਾ, ਤੁਹਾਡੇ ਦਰਸ਼ਨ ਹੋਏ।
ਕੀ ਭਾਜੀ, ਕੀ ਕਰ ਰਹੇ ਨੇ ਵੀਰ ਜੀ?
ਚਿਤਨਾ ਆਵ ਨਾਨਕ ਕਿਆ ਵਿਚਾਰੇ।
ਸੋਈ ਸੋਈ ਸਦਾ ਸਚ ਸਾਹਿਬ, ਸਾਚਾ ਸਾਚੀ ਨਾਈ।
ਹੈ ਵੀ ਹੋਸੀ ਜਾਏ ਨ ਜਾਸੀ, ਰਚਨਾ ਜਿਨ ਰਚਾਈ।
ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ।
ਕਰ ਕਰ ਵੇਖੇ ਕੀਤਾ ਆਪਣਾ,
ਜੋ ਤਿਸ ਦੀ ਵਡਿਆਈ।
ਜੋ
ਤਿਸ ਭਾਵੈ ਸੋਈ ਕਰਸੀ,
ਫਿਰ ਹੁਕਮ ਨਾ ਕਰਨਾ ਜਾਈ।
ਸੋ ਪਾਸਾਹੋ ਸਾਹਾ ਪਾਸਾਹਿਬ, ਨਾਨਕ ਰਹਿਣ ਰਜਾਈ।
ਆਸਾ ਮਹਲਾ ਪਹਿਲਾ। ਸੁਣ ਵੱਡਾ ਆਖਿਆ ਸਭ ਕੋਏ,
ਕੇਵਡ
ਵੱਡਾ ਡੀਠਾ ਹੋਏ,
ਕੀਮਤ ਪਾਏ ਨ ਕਹਿਆ ਜਾਏ,
ਕਹਿਣੇ ਵਾਲੇ ਤੇਰੇ ਰਹੇ ਸਮਾਏ। ਸਮਾਂ ਹੋ ਗਿਆ ਜੀ ਅੱਠ ਵਜੇ ਦਾ ਤੇ ਆਪਾਂ ਗੋਬਿੰਦ ਘਾਟ ਪਹੁੰਚ ਗਏ। ਬਾਰਿਸ਼ ਹੋਣ ਲੱਗ ਗਈ ਸੀ ਤੇ ਜਿਵੇਂ ਆਹ ਭਾਈ ਸਾਹਿਬ ਨੇ ਪਾਈ ਬਰਸਾਤੀ ਜੀ, ਐਂ ਪਾਲੀ ਸਾਰਿਆਂ ਨੇ ਲੈ ਕੇ ਉੱਥੋਂ ਰਾਹ ਚੋਂ। ਹੁਣ ਜਾਂਦੇ ਹਾਂ, ਕਮਰੇ ਦਾ ਹੀਲਾ ਕਰਦੇ ਹਾਂ ਤੇ ਟਿਕਦੇ ਹਾਂ ਕਮਰੇ 'ਚ। ਛੇ ਘੰਟੇ ਲੱਗੇ ਨੇ ਸਾਨੂੰ, ਉਹਦੇ ਵਿੱਚੋਂ ਰਾਹ 'ਚ ਵੀ ਰੁਕੇ, ਤਕਰੀਬਨ ਪੰਜ ਘੰਟੇ ਲਗਾਤਾਰ ਚੱਲ ਕੇ ਬੰਦਾ ਇੱਥੇ ਪਹੁੰਚ ਸਕਦਾ ਹੈ।
ਇੱਥੇ ਹੋਟਲ, ਧਰਮਸ਼ਾਲਾ ਤੇ ਢਾਬੇ। ਬਰਸਾਤੀ ਵੀ ਲਈ ਸੀ ਤੇ ਨਾਲ ਆ ਲਏ ਸੀ ਸ਼ੂ ਕਵਰ। ਉੱਥੋਂ ਇਹ 'ਚ ਬਿਲਕੁਲ ਪਾਣੀ ਨਹੀਂ ਪਿਆ, ਪੈਰ ਵੀ ਨਿੱਘੇ ਰਹੇ ਨੇ। ਇੱਕ ਡੰਡਾ ਲਿਆ ਸੀ ਨਾਲ ਤੁਰਨ ਵਾਸਤੇ। ਆਹ ਆਪਣੇ ਨਾਲ ਦੇ ਸਾਥੀ ਜਾ ਰਹੇ ਨੇ।